ਮੈਂ ਤੁਹਾਡੇ ਆਪਣੇ ਨਾਲ ਸੀਵਰੇਜ ਦਾ ਕੰਮ ਨਹੀਂ ਕਰਨਾ ਚਾਹਦਾ ਜੀ ਕਾਹਦਾ ਕੰਮ ਆ ਸਾਡੇ ਦਾ ਕੋਈ ਵਾਟਰ ਸਪਲਾਈ ਦਾਗਾ ਇਹ ਵਾਟਰ ਸਪਲਾਈ ਦਾ ਸੌ ਸਾਡੇ ਕੋਲ ਕੋਈ ਜਿੰਨੇ ਕੰਮ ਰੱਡੋ ਨਹੀਂ ਸੀਵਰੇਜ ਬੋਰਡ ਦਾ ਤੁਸੀਂ ਕੰਮ ਫਿਰ ਤੂੰ ਗਲਤ ਸਟੇਟਮੈਂਟ ਦਈ ਹੈ ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ ਪ੍ਰੋਵਾਈਡਿੰਗ ਹੀ ਤਾਂ ਕਰਾਉਣਾ ਨਾ ਪ੍ਰੋਵਾਈਡਿੰਗ ਜੇ ਕਿਤੇ ਪਾਣੀ ਖੜਦਾ ਉਹ ਕਿਹਨੇ ਕੱਢਣਾ ਇੱਥੇ ਨਾ ਵੀ ਸੋ ਮਟ ਪੈ ਪੈਣਾਂ ਦੀ ਪੈਣੀ ਹੈ ਜੀ ਲੰਮੀ ਜੀ ਅੱਛਾ ਹਾਂ ਇਹ ਹੁਣ ਫਿਰ ਹੁਣ ਇਹਨਾਂ ਨੂੰ ਕਈ ਨਾ ਪਾਣੀ ਕਲੈਕਸ਼ਨ ਹੈ ਸਰ ਉਹ ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾ ਸੀਵਰੇਜ ਦਾ ਆਪਣੇਸਰ ਆਪਾਂ ਹੀ ਕੱਢਣਾ ਹੈ ਤੇ ਫਿਰ ਜੇ ਸੀਵਰ ਬੰਦ ਹੁੰਦਾ ਪਰ ਹਾਊਸ ਕਨੈਕਸ਼ਨ ਨਹੀਂ ਨਾ ਸਿਰ ਆਪਾਂ ਚਲਾਉਣਾ ਹੈ ਇਹ ਹਾਊਸ ਕਨੈਕਸ਼ਨ ਥੋੜੀ ਹੈ ਇਹ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ ਇਹ ਕਹਿੰਦੇ ਵੀ ਸਾਡੇ ਚਿਪ ਸੀਵਰੇਜ ਦਾ ਪਾੜੀ ਇੱਟਾ ਕੇ ਖੜ ਜਾਂਦਾ ਹੁਣ ਤੱਕ ਗਲੀਆਂ ਬਾਬਾਈ ਦੱਸਿਓ ਮੜਾ ਜੀ ਆਪ ਹੀ ਆਏ ਸੀ ਜੀ ਹੁਣ 5 ਸੋ ਤੁਹਾਡੇ ਨਾਲ ਆਪਾਂ ਗੱਲ ਕਰੀ ਤੁਸੀਂ ਕਿਹਾ ਮੈਂ ਤੈਨੂੰ ਮਿਲਦਾ ਆ ਕੇ ਬਾਅਦ ਤੁਹਾਨੂੰ ਨਾ ਮਿਲੇ ਮਿਲੇ ਮੇਰੀ ਪਰਸੋ ਕੀ ਤਾਂ ਸਹੀ ਗੱਲ ਆ ਥੋੜੇ ਕੋਲੇ ਉੱਥੇ ਜਾ ਕੇ ਮੁੰਡਿਆਂ ਕੋਲ ਕਿੰਨਾ ਚਿਰ ਬਿਠਾ ਰਿਹਾ ਹਾਂ ਹਾਂਜੀ ਮੈਂ ਫਿਰ ਆਇਆ ਜੀ ਮੈਨੇ ਸਰ ਸਾਹਿਬ ਨੂੰ ਲੈ ਕੇ ਗਿਆ ਆ ਕੇ ਤੇ ਮੈਂ ਅੱਜ ਜੀ ਸਾਹਿਬ ਨਾਲ ਗੱਲ ਕੀਤੀ ਜੀ ਮੈਂ ਤਾਂ ਸਾਰੀ ਸਿਚੁਏਸ਼ਨ ਦੱਸ ਦਿੱਤੀ ਜੀ ਮੇਰੇ ਕੋਲ ਤਾਂ ਪ੍ਰੋਬਲਮ ਆ ਗਈ ਸੀ ਵੀ ਮੈਂ ਕਿਹਾ ਵੀ ਇਹਨਾਂ ਦੀ 2 2.5 ਫੁੱਟ ਦੀ ਪਾਈ ਪਾ ਗਈ ਇਹਨਾਂ ਪਹਿਲਾਂ ਇੱਧਰ ਦੀ ਜਾ ਕੇ ਨਾ ਤੰਦ ਦੇ ਨਾਲ-ਨਾਲ ਨਾ ਗਾ ਸੀਵਰ ਆ ਗਿਆ ਜੀ ਉਹਦੇ ਚ ਪਈ ਹੋਈ ਹੈ ਜੀ ਪਾਈ ਪਏ ਇਹਨਾਂ ਦੀ ਆਪ ਦੀ ਮੇਰੇ ਕੋਲ ਕੋ 4 ਇੰਚੇ ਦੇ 6 ਇੰਚੇ ਪਾਈ ਹੋਏ ਤੁਹਾਡੇ ਪਹਿਲਾਂ ਉਹ ਹੀ ਪਾਈ 4 6 ਇੰਚ ਪਾਈ ਹੋਈ ਹੈ ਉਹ ਪੀੜਾ ਜਿਹੜੇ ਸਿਵਰ ਨਾਲ ਜੁੜੀ ਹੋਈ ਨੇ ਪਹਿਲਾਂ ਕਿਤੇ ਆਈਟੀਈ ਵਾਲਿਆਂ ਨੇ ਪਾਇਆ ਹੋਇਆ ਜੀ ਪੁਰਾਣਾ ਸਿਵਰਾਜ ਕੋਈ 20 ਸਾਲ ਪਹਿਲਾਂ 25 ਸਾਲ ਯਾਰ ਇਹ ਤਾਂ ਪੁੱਛਦੇ ਹੀ ਨਹੀਂ ਪਏ ਹਾਂਜੀ ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੋਣ ਕਰਾ ਰਿਹਾ ਰਿਸਪੌਂਸਿਬਲ ਕੌਣ ਹੋਗਾ ਸੁਣਤਾ ਲੋਬੀ ਐ ਤੁਸੀਂ ਸਰ ਬੇਨਤੀ ਹੈ ਹੀ ਨਹੀਂ ਯਾਰ ਤੁਹਾਡੀਆਂ ਬੇਨਤੀਆਂ ਸੁਣੀ ਜਾਂਦੇ ਆ ਸਰ ਕੀ ਹੈ ਤੁਹਾਨੂੰ ਕਿੰਨੇ ਕਿੰਨੇ ਵਾਰੀ ਕਿਹਾ ਜੀ ਤੁਸੀਂ ਐਸੇ ਉੱਤੇ ਆਏ ਮਰੇਤਨ ਸਾਹਿਬ ਨੂੰ ਵੀ ਕਹਿ ਕੇ ਗਏ ਸੀ ਐਸੀ ਪ੍ਰਵਾਨਗੀ ਵੀ ਲੈ ਆਉਣੇ ਆ ਪੈਪਰ ਕੋਲੋ ਹੀ ਦੇ ਦਾਂਗੇ ਪਾ ਦੇਾਂਗੇ ਪਰ ਇਹ ਉਦੋਂ ਬਾਅਦ ਇਹਨਾਂ ਦੇ ਨਾਮ ਦਾ ਮਰੇਤਨ ਸਾਹਿਬ ਹੋ ਚੁੱਕਿਆ ਮੇਰਾ ਫੋਨ ਤਾਂ ਚੁੱਕ ਲਿਆ ਅੱਗੋਂ ਤੈਨੂੰ ਆਉਣਾ ਹੈ ਤੁਹਾਡੇ ਕੋਲ ਆਹ ਮਿਸ ਕਾਲਾਂ ਵੇਖੋ ਹੀ ਮੇਰੀਆਂ 10 ਮਿਸ ਕਾਲਾਂ ਮੈਂ ਸਪੈਸ਼ਲ ਫੋਨ ਲਾਇਆ ਮੈਨੂੰ ਲੋਕੀ ਨੇ ਲੋਕਾਂ ਨੇ ਫੋਨ ਕੀਤੇ ਮੈਂ ਵੀਰੇ ਤੁਹਾਨੂੰ ਉਦੋਂ ਨਹੀਂ ਫੋਨ ਲਾਇਆ ਜਦੋਂ ਮੈਨੂੰ ਲੋਕ ਫੋਨ ਕਰਦੇ ਪਾਣੀ ਕਿਹੜਾ ਗੁਰਦਰਾ ਸਾਹਿਬ ਚ ਤੇ ਮੱਸੀਆਂ ਠੀਕ ਹੈ ਹੁਣ ਅਸੀਂ ਕੀ ਕਰੀਏ ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪ ਦੀ ਬਦਨਾਮੀ ਵੀ ਮੈਂ ਕਰ ਐਸੀ ਸਾਹਿਬ ਸਾਰੇ ਸਾਰੇ ਹਲਕੇ 'ਚ ਇਹ ਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ ਉਨਾ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦੇ ਹੋਂਦ ਤੱਕ ਪੱਕਾ ਹੋ ਗਿਆ ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ ਨਹੀਂ ਨਹੀਂ ਬਦਲੀ ਬੋਲੀ ਤੇਰੀ ਕੋਈ ਨਹੀਂ ਕਰਾਉਣੇ ਇੱਥੇ ਹੀ ਰੱਖਾਂਗੇ ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ ਦੋ ਹੀ ਕੰਧ ਦੇਖੋ ਸਰ ਉਹ ਪਾਈਪ ਮੈਂ ਆ ਵੇਖੋ ਕਿੰਨੇ ਵਿੱਚ ਕਰ ਲੈ ਅੱਜ ਲੈ ਦੋ ਚੱਕਦਾ ਹੀ ਨਹੀਂ ਕਿਸੇ ਦਾ ਫੋਨ ਘਰੋਂ ਬੈਠੇ ਕਰੋ ਕਰੋ ਬੈਠਾ ਹੀ ਤੂੰ ਕਹਿ ਦੇਣਾ ਕੰਮ ਹੋ ਗਿਆ ਕੰਮ ਕੋਈ ਵੀ ਨਹੀਂ ਹੋਇਆ ਹੁੰਦਾ ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ ਮੈਂ ਨ ਮੇਰੀ ਬੇਨਤੀ ਸੁਣੋ ਦੇਖੋ ਪਾਈਪ ਦਾ ਮੈਂ ਨਹੀਂ ਲੈ ਕੇ ਦੇ ਲਿਖੀ ਮੈਂ ਪਾਈਪ ਤਾਂ ਗੁਰਦਵਾਰੇ ਕਹਿੰਦਾ ਅੰਦੀ ਲਦਨੇ ਆਪ ਕੱਲੀ ਗੁਰਦਵਾਰੇ ਦੀ ਗੱਲ ਨਹੀਂ ਕਰਦਾ ਆ ਜਾ ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ ਜਿੱਥੇ ਟੋਡੀਆਂ ਪਈਆਂ ਲੈ ਕੇ ਚੱਲਾਂ ਮੈਂ ਹੁਣੇ ਨਹੀਂ ਮੈਂ ਤੂੰ ਤੇ ਆਇਆ ਹੀ ਸੀ ਕਿ ਟੋਡਾ ਕਾ ਤੋ ਲੈ ਕੇ ਚੱਲੀਏ ਤੈਨੂੰ ਮੈਂ ਮਰਵਾਇਆ ਸਹੀ ਗੱਲ ਕਹੀ ਮੈਂ ਤੈਨੂੰ ਇਹ ਕਹਿ ਸੀ ਮੈਂ ਕਿ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗਾ ਮੈਂ ਐਂਡੀ ਸਾਹਿਬ ਨਾਲ ਗੱਲ ਕੀਤੀ ਐਂਡੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਆਪਾਂ ਕਿਹਾ ਠੇਕੇਦਾਰ ਨੂੰ ਕਿ ਮੈਂ ਕਿਹਾ ਸਰ ਚੱਲ ਇਹ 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 ਤੂੰ ਕਹਿਣਾ ਹੋਰ ਵਿਖਾਵਾਂ ਐਮਐਲਏ ਸਾਹਿਬ ਸਾਡੇ ਨਾਲ ਮੀਂਹ ਕਰਕੇ ਵਰਫਲੋ ਹੋ ਗਿਆ ਇੱਕ ਘਰ ਨੇ ਪੈਸੇ ਲਾ ਕੇ ਆਪਦੇ ਅਰੇਸ਼ਮ ਸਿੰਘ ਨੂੰ ਪੁੱਛਿਆ ਇਹਨਾਂ ਨੇ ਖਬਰ ਇਹਦੀ ਉਹਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਵਾਂਗ ਕੇ ਪਾਣੀ ਕਢਾਇਆ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਛੱਪੜ ਦਾ 10 ਦਿਨ ਪਹਿਲਾਂ ਤੇ ਅਸੀਂ ਕਢਵਾਉਣ ਨੇ ਪਰ ਫਿਰ ਵੀ ਮੈਂ ਬੰਦੇ ਦਿੱਤੇ ਆ ਤੁਸੀਂ ਇਹ ਗੱਲ ਨਾ ਕਹੋ ਬੰਦੇ ਮੈਂ ਹੀ ਤੇ ਚੱਲ ਛੱਪੜ ਦਾ ਨਹੀਂ ਕਰਾਉਣਾ ਮੈਂ ਵਿਖਾਵਾਂ ਤੈਨੂੰ ਕਿੱਥੇ ਕਿੱਥੇ ਖੜਾ ਨਹੀਂ ਪਾਣੀ ਤਾਂ ਸਰ ਪੀਰ ਕਾਨਾ ਬਸਤੀ ਹੈ ਗਈ ਸਭ ਦੀ ਪੀਰ ਖਾਨੇ ਬਸਤੀ ਨਹੀਂ ਇੱਧਰ ਵੀ ਗਾ ਬਾਦਲੀ ਕਲੋਨੀ ਸਫਾਈ ਸਰ ਹੋਣੀ ਜ਼ਰੂਰੀ ਹੈ ਕਿਉਂਕਿ ਸਫਾਈ ਦਾ ਟੈਂਡਰ ਲਾਇਆ ਹੋਇਆ ਹੈ ਸਫਾਈ ਤਾਂ ਨਹੀਂ ਹੁਣ ਤਾਂ ਪਾਣੀ ਉੱਤੇ ਹੈਗਾ ਨਾ ਤੂੰ ਫੋਨ ਚੱਕਦਾ ਨਾ ਰਿਪਲਾਈ ਕਰਦਾ ਕਿਸੇ ਦਾ ਲੋਕਾਂ ਦਾ ਇਹ ਨਹੀਂ ਆ ਵੀ ਤੂੰ ਸਾਡਾ ਫੋਨ ਚੱਕ ਲੈ ਤਾਂ ਹੱਲ ਹੋ ਜਾਊਗਾ ਗੱਲਾ ਅੱਜ ਵੀ ਲੋਕਾਂ ਲੋਕਾਂ ਦਾ ਚੱਕਦੇ ਹੀ ਨਹੀਂ ਜੀ ਫੋਨ ਇਹਦਾ ਫ੍ਰੀ ਵਾਲੀ ਤਨਖਾਹ ਭਾਲਦੇ ਆ ਨਹੀਂ ਸਰ ਕੰਮ ਤਾਂ ਕਰ ਹੀ ਰਹੀ ਨਹੀਂ ਨਹੀਂ ਟੱਕਾ ਹੀ ਨਹੀਂ ਕਰਦਾ ਤੂੰ ਕੰਮ ਤੈਨੂੰ ਕੋਈ ਯਾਰ ਤੇਰੀਆਂ ਜਿੰਨੀਆਂ ਕੰਪਲੀਟ ਕਿਸੇ ਦੀਆਂ ਨਹੀਂ ਹੈਗੀਆਂ ਹੁਣ ਮੈਂ ਨਾ ਸਾਰੇ ਇਸ ਗੱਲ ਦੇ ਮਾਰੇ ਨੇ ਜਦੋਂ ਐਸਡੀ ਸਾਹਿਬ ਨਾਲ ਮੈਨੂੰ ਕੋਈ ਜਵਾਬ ਨਹੀਂ ਪਾਉਂਦਾ। ਤੂੰ ਯਾਰ ਗੱਪ ਬਾਲੇ ਮਾਰਦਾ ਕੰਮ ਟੱਕਾ ਹੀ ਨਹੀਂ ਕਰਦਾ ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ। ਤੂੰ ਫੋਟੋ ਨੇ ਭੇਜ ਦੇਣਾ ਪ੍ਰਾਣੀ ਨਵੀ ਸਾਨੂੰ ਸਮਝਦਾ ਬੇਵਕੂਫ। ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਜਾਣਾ ਇੰਨੀ ਤਾਂ ਸ਼ਰਮ ਖਾ ਲੋ। ਨਹੀਂ ਮੈਨੂੰ ਜ਼ਰਾ ਕੋਰਸ ਹੈ ਨਹੀਂ। ਓ ਯਾਰ ਤੂੰ ਸਮਾਨ ਤੇ ਇਹਦੇ ਵਾਸਤੇ ਕੀ ਸਮਾਨ ਚਾਹੀਦਾ? ਇਹ ਤਾਂ ਚਲ ਠੀਕ ਹੈ ਤੇ ਜਿਹੜਾ ਉਹ ਪਾਰਟੀ ਕਲੋਥਿੰਗ 'ਚ ਖੜਾ ਉਹਦੇ ਵਾਸਤੇ ਕਿਹੜਾ ਸਮਾਨ ਚਾਹੀਦਾ? ਕਮਾਲ ਕਰੀ ਇਹਨਾਂ ਤੋਂ ਸੈਟਅਪ ਹੋਇਆ ਭਾਈ। ਨਹੀਂ ਨਹੀਂ ਤੂੰ ਬਰਾਂਏ ਤੂੰ ਲੋਟ ਹੀ ਨਹੀਂ ਤੋੜ ਤੁਸੀਂ ਤਨਖਾਹ ਲੈਣੇ ਇਸ ਚੀਜ਼ ਦੀ ਮੈਂ ਤਾਂ ਨਹੀਂ ਸਾਫ਼ ਕਰਨਾ ਲੋਕ ਸਾਨੂੰ ਕਹਿੰਦੇ ਉਲਟਾ ਨਹੀਂ ਜਨਾਬ ਕਰਤ ਰਹੇ ਪਰ ਕੋਈ ਇਹ ਤੂੰ ਕਰੇਗਾ ਹੀ ਆ ਤੈਨੂੰ ਭੁਲੇਖਾ ਬਹੁਤ ਵੱਡਾ ਤੈਨੂੰ ਆਏ ਕਿਤੇ ਮੈਂ ਗੋਨੇ ਆਣੇ ਵਗੈਰਾ ਚਲਾ ਜਾਊਗਾ ਤੇ ਨਗਾਨ ਨਹੀਂ ਦਿੰਦਾ ਮੈਂ ਇਹ ਇੱਥੇ ਹੀ ਰਹਿਣਾ ਪਊ ਕੱਢ ਜਾ ਹੁਣ ਹੈਲੋ ਡੀਸੀ ਸਾਹਿਬ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਸਰ ਅੱਛਾ ਮੈਂ ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ ਇਥੇ ਸਾਡੇ ਇਹਨਾਂ ਜੀ ਇੱਕ ਬਬਲਦੀਪ ਸਿੰਘ ਜੇਏ ਹੈ ਜੀ ਸੀਵਰੇਜ ਬੋਰਡ ਦੇ ਇਹ ਇਹ ਲੋਕਾਂ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ ਨਾ ਤਾਂ ਇਹ ਚੱਕਦੇ ਆ ਜੇ ਚੱਕਦੇ ਵੀ ਆ ਤਾਂ ਚੱਕ ਕੇ ਹਵਾ-ਦਵਾ ਜਾਂ ਬੋਲ ਕੇ ਕੱਟ ਦਿੰਦੇ ਆ ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ ਇਹਨਾਂ ਨੂੰ ਮੈਡਮ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿਨੇ ਆ ਸਸਪੈਂਸ਼ਨ ਸਸਪੈਂਡ ਕਰ ਦਿਓ ਜੀ ਇਹਨੂੰ ਫੇਰੀ ਇੱਕ ਲਾਓ ਇਹਨੂੰ ਭਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ ਇਹਨੂੰ ਸਸਪੈਂਡ ਕਰ ਦਿਓ ਜੀ ਹੈਲੋ ਮੈਂ ਕਮੈਂਸ ਸਸਪੈਂਡ ਹੀ ਕਰ ਦੋ ਇਹਨੂੰ ਇਹਨੂੰ ਫੇਰ ਹੀ ਅਕਲਾਉਗੀ ਠੀਕ ਹੈ ਠੀਕ ਹੈ ਓਕੇ ਥੈਂਕ ਯੂ ਜੀ ਕੀ ਹਾਲ ਹੈ ਸਰ ਸੌਰੀ ਸਾਡੇ ਕਰਕੇ ਤੁਹਾਨੂੰ ਆਹ ਦਿੱਕਤ ਚੱਲਣੀ ਪੈਂਦੀ ਹੈ ਇਹ ਮੁਲਾਜ਼ਮ ਹੈ ਹੀ ਨਕਮੇ ਨਹੀਂ ਬਹੁਤ ਨਕਮਾ ਜੀ ਪਤਾ ਕਰ ਲੈ ਕੋਣ ਨੇ ਆਣੇ ਤੂੰ ਇਹਨਾਂ ਨੇ ਇਹ ਜਿੰਨਾ ਚਿਰ ਪੱਕਾ ਨਹੀਂ ਹੋਇਆ ਉਹਨਾਂ ਚਿਰ ਇਹ ਸਹੀ ਸੀ ਹੁਣ ਅਗਲੀ ਵਾਰੀ ਐਸ ਡੀਓ ਦੀ ਆ ਦੱਸ ਦਿਆਂ ਉਹਨੂੰ ਮੈਂ ਉਹਨੂੰ ਤਿੰਨ ਵਾਰੀ ਫੋਨ ਲਾਤਾ ਹੋਣ ਪਰਸੋਂ ਹੀ ਬੁਲਾਇਆ ਹਰ ਵਾਰੀ ਉਹਨੂੰ ਡੀਸੀ ਨਹੀਂ ਬੁਲਾ ਲੈਂਦੀ ਜੇ ਮੈਂ ਜੇ ਹੁਣ ਹੁਣ ਜੇ ਉਹਨੂੰ ਭਲੇਖਾ ਹੋਊਗਾ ਕੋਈ ਉਹਨੂੰ ਵੀ ਦੱਸਦੀ ਉਹਦੇ ਵੀ ਕੱਢੂਗਾ ਮੈਂ ਉਹ ਚੀਜ਼ ਕਢਾਉਂਦਾ ਮੈਂ ਕੰਮ ਸ਼ੁਰੂ ਕਰਾਂਗਾ ਮੈਂ ਕਹਾਂ ਜੀ ਇਹ ਨਕਮੇ ਐਡੇ ਨੇ ਕਿ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਆਏ ਲੱਗ ਹਾਂ ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ ਤੋਂ ਤੀਜਵਾ ਦਾ ਮੈਨੂੰ ਕੋਈ ਰਿਸਪੌਂਸ ਨਹੀਂ ਸਰ ਮੈਂ ਉਹ ਤੂੰ ਫੋਨ ਕੋਈ ਨਹੀਂ ਫਿਰ ਜਿਹਦਾ ਤੂੰ ਫਸਿਆ ਉਹਦਾ ਲੈ ਕੇ ਉਹਦਾ ਦੱਸ ਦੇ ਉਹਦਾ ਵੀ ਕਰਾ ਦਿੰਦੇ ਆ ਕੋਣ ਵੀ ਕੋਣ ਨਹੀਂ ਸੁਣਦਾ ਤੇਰੀ ਨਾ ਲੈ ਕੇ ਕੋਈ ਨਹੀਂ ਸੁਣਦਾ ਕਿ ਤਰੀਕਾ ਥੋੜੀ ਐ ਇੰਨਾ ਵੀ ਤਾਂ ਪਾਣੀ ਘਟਿਆ ਕਮਾਲ ਆ ਤੇਰੇ ਵਾਲੀ